ਆਹ ਠੀਕ ਆ ਬਸ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲੋ ਬਾਪੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਕਣਕ ਰਹਿੰਦੀ ਦੀ ਹਲੇ ਬਾਈ ਆਪਣੀ ਚਾਰ ਕੁ ਵਿੱਘੇ ਜਗ੍ਹਾ, ਤਿੰਨ ਸਾਢੇ ਤਿੰਨ ਚਾਰ।
ਇਹ ਐਦਾਂ ਨਹੀਂ ਤਾਂ ਸੁੱਕਣਾ ਬਾਈ, ਇਹ ਫੁੱਲੇ ਦੀ ਸੁੱਕਣਾ ਹੈ ਕਿ ਨਹੀਂ?
ਹੂੰ ਹੋਰ
ਚਾ ਹੁਣ ਦੋ ਦਿਨ ਦੀ ਧੁੱਪ ਲੱਗ ਗਈ ਨਾ, ਫੁੱਲ ਵੱਤ ਆ ਜਾਣਾ ਇਹਨੇ, ਹਵਾ ਵੜ ਜਣੀ ਵਿੱਚ ਇਹਦੇ।
ਹਾਂ, ਫੇਰ ਇਹਨੇ ਸੁੱਕ ਜਾਣਾ। ਹਲੇ ਤਾਂ ਬਾਈ ਗਾਰਾ ਜਮਾ ਹੀ ਜਮਾ ਹੀ ਗਾਰਾ ਪਿਆ ਏ।
ਨਹੀਂ ਇੱਕ ਨਹੀਂ ਪਿਆ ਤਾਂ ਇਹ। ਹੋਰ
ਮੈਂ ਕਹਿੰਦਾ ਇਹਨੂੰ ਪੰਦਰਾਂ ਦਿਨ ਹੋ ਗਏ ਹੁਣੇ ਰੌਣੀ ਕਰੇ ਨੂੰ।
ਮੈਂ ਤਾਂ ਕਹਿੰਦਾ ਹੋਰ ਕੰਮ ਕਰ ਤੂੰ ਇਹਨੂੰ, ਇਹਨੂੰ ਛਿੱਟਾ ਹੀ ਲਾ ਕੇ ਬੀਜ ਦੂੰਗਾ ਸੁਪਰ ਸੀਡਰ ਨਾਲੋਂ,
ਹੂੰ ਆਹੋ, ਇਹਦੇ ਨਾਲ ਫੇਰ ਵਾਹ ਦੇਣੀ ਸੁਪਰ ਸੀਡਰ।
ਹੈ ਕਿ ਨਹੀਂ? ਐਨ ਬਰੀਕ ਹੋ ਜਾਣਾ ਇਹਨੇ, ਸਭ ਜੰਮੇ ਆਉਣੀ।
ਪਰਾਲੀ ਬਹੁਤ ਆ, ਮੈਂ ਤਾਂ ਤਾਂ ਕਹਿੰਦਾ ਤਾ।
ਚਾ ਸੁਪਰ ਸੀਡਰ ਨਾਲ ਬੀਜਦੀ ਤਾਂ ਕਿਹਾ, ਉਹਦੇ ਨਾਲ ਬੀਜ ਦੂੰਗੇ।
ਹੂੰ ਖੜਾ ਚਾਚੇ ਵਾਲਾ ਪਾ ਲਿਆ ਹੁਣ ਆਪਾਂ ਨੇ।
ਆ ਵੀ ਆਹ ਆ ਆ ਬੱਤ ਆ ਜਾਂ ਇਹਦੇ ਨਾਲੋਂ। ਆਹ ਗੋਭੀ ਲਾਈ ਐ, ਆਹ ਗੋਭੀ ਲਾਤੀ ਹੈ।
ਫਿਰ ਇਹਨੂੰ ਰਹਿਣ ਦਿੰਦੇ ਆ ਪਾਉਣੇ ਨੂੰ। ਗੋਭੀ ਲਾਈ ਆ। ਹੂੰ ਪਪੂਲਰ ਲਾਉਂਗੇ ਲੱਗਦਾ ਦੁਬਾਰੇ।
ਲਾਉਂਗੇ ਬੂਟੇ ਇਹ ਲਾਊਗਾ।
ਹੈਂ,
ਆ ਲੈ ਗੋਭੀ ਲਾਤੀ, ਠੀਕ ਆ, ਉਹ ਵੀ ਗੋਭੀ ਲਾਊਗਾ ਫਿਰ।
ਗੋਭੀ ਆ। ਹੂੰ ਹੋਈ ਜਾਣੀ ਗੋਭੀ ਤਾਂ,
ਗੋਭੀ ਬਾਈ ਜਾੜਾ ਬਹੁਤ ਆ, ਚੱਲ ਖਾਣੇ ਵਾਲੀ ਚੀਜ਼ ਖਾਣੀ ਹੋ ਨਾ ਬਾਈ।
ਆਪਾਂ ਨੇ ਲਾਈ ਉਹਦੀ ਜਦ।
ਲਾਈ ਉਹਦੀ ਸਾਲਾ ਸੱਤਰ ਹੀ ਰੱਖ ਦਿੰਦਾ ਤੋੜ ਕੇ, ਹੈ ਸੱਥਰ ਹੀ ਰੱਖ ਦਿੰਦਾ ਤਾਂ ਅਗਲਾ।
ਹੂੰ ਉਹ ਤਾਂ ਹੈ ਉਹ।
ਹੂੰ
ਚੱਲ ਹੁਣ ਆਏ ਆ ਵੀ ਬੱਤ ਆ ਜਾਊਗਾ, ਆਇਆ ਹੋਇਆ ਇਹ ਇੱਕ ਅੱਧੇ ਦਿਨ ਮੈਂ ਬੀਜ ਹੋ ਜੂਗੀ।
ਇਹਨੇ ਬੱਤੇ ਆਏ ਆਉਣਾ ਤਾਂ ਇੱਕਣਾ ਤੂੰ ਚਾਹੇ ਦਸ ਦਿਨ ਬੈਠਾ ਰਹਿੰਦਾ, ਇਹਨੇ ਬੱਤ ਨਹੀਂ ਆਉਣਾ ਬਾਈ, ਚਾਹੇ ਦਸ ਦਿਨ ਬੈਠਾ ਰਹਿੰਦਾ।
ਇਹਨੂੰ ਦੋ ਚਾਰ ਦਿਨ ਤੱਕ ਬੀਜ ਦੂੰਗਾ ਗੰਨਾ ਵੱਢ ਕੇ। ਆ ਵੀ ਦੋ ਪਰਚੀਆਂ ਵੱਢ ਕੇ ਗੰਨਾ ਬੀਜ ਹੋਣਾ ਇੱਧਰ, ਆਹ ਕਣਕ ਬੀਜ ਹੋਣੀ ਆ ਹਨਾ।
ਦੋ ਪਰਚੇ ਆਰਾਮ ਨਾਲ ਆ ਯਾਰ।
ਆ ਮੈਨੂੰ ਦੋ ਉਰੀ ਲੱਗਦੀਆਂ, ਇਹ 'ਚ ਹੋ ਜਾਣੀਆਂ।
ਜੇ ਲੇ ਮੈਂ ਤੈਨੂੰ ਉਹੀ ਕਹਿੰਦਾ ਵੀ ਆਹ ਲੇਟ ਹੋ ਜਾਣੀ ਤੀ ਆਪਣੀ, ਇਹਨੂੰ ਬੀਜ ਤੂੰ ਪਾਸੇ ਕਰ।
ਹੂੰ
ਮੈਂ ਤਾਂ ਕਹਿੰਦਾ ਯਾਰ ਹੁਣ ਉੱਥੇ ਕਿਆ ਕਰਨਾ ਨਿਮਾਣ ਚ, ਪਾਣੀ ਹੁਣ ਡਬਲ ਲੱਗਿਆ ਵਾ, ਉਹਨੂੰ ਰੌਣੀ ਹੋਇਆ ਪਿਆ।
ਕਣਕ ਬੀਜ ਦੀਏ।
ਵੀ ਇੱਕ ਵਾਰੀ ਭਈਆ ਰੱਖ ਲੈਂਦੇ ਆ, ਵੀ ਭਈਆ ਰੱਖ ਕੇ ਨਾ ਉਹਦੀਆਂ ਬੱਟਾਂ ਅੰਦਰ ਨੂੰ ਸਟਾ ਦਈਏ ਕੱਖ ਜਾ, ਠੀਕ ਨਹੀਂ?
ਹਾਂ ਹੂੰ ਹੂੰ ਛਿੱਟਾ ਦੇ ਕਣਕ ਬੀਜ ਦੇ।
ਛਿੱਟਾ ਦੇ ਕੇ ਕਣਕ ਬੀਜ ਦਿੰਦੇ ਆ। ਜੇ ਹੁਣ ਨਾ ਵਿਕੇ ਦੋ ਤਿੰਨ ਮਹੀਨੇ, ਕਣਕ ਗੁੱਜਰਾਂ ਨੂੰ ਦੇ ਕੇ ਜਦ ਵੇਚ ਦੂੰਗੇ, ਠੀਕ ਨਹੀਂ ਗੱਲ?
ਹਾਂ ਉਹੀ ਕਹਿੰਦਾ ਵਿਹਲਾ ਕਾਹਨੂੰ ਰੱਖਣਾ ਏ।
ਨਹੀਂ ਪ੍ਰਸਾਦ ਤੇ ਪਹਿਲਾਂ ਪਟਾ ਦੂੰਗੇ, ਉੱਥੇ ਕਿਹੜੇ ਧਾਨ ਲੱਗਣੀ, ਪ੍ਰਸਾਦ ਮਾ ਪਟਾ ਦੂੰਗੇ, ਠੀਕ ਨਹੀਂ ਗੱਲ?
ਹੂੰ ਬਸ ਠੀਕ ਆ, ਬਸ ਰਹਿਣ ਦੇ, ਹਲੇ ਖੜੇ ਰਹਿਣ ਦੇ ਫਿਰ। ਹੂੰ
ਕਾਹਨੂੰ ਖੇਤ ਖਾਲੀ ਰੱਖਣਾ ਉਹ, ਨਾਲੇ ਸੁਥਰਾ ਹੋਊਗਾ, ਬੂਟੇ ਨੂੰ ਰੇਹ ਲੱਗੂ, ਪਾਣੀ ਲੱਗੂ, ਹੈ ਜਿਹੜੀ ਹੋਊ ਦੇਖੀ ਜਾਊ, ਠੀਕ ਨਹੀਂ?
ਹੂੰ ਹੂੰ ਉਹੀ ਤਾਂ ਹੈ। ਆਹੋ, ਜਵੀ ਸੱਟ ਦਿੰਦੇ ਆ ਨਹੀਂ।
ਜਵੀ ਨਹੀਂ, ਜਵੀ ਹੁਣ ਤਾਂ ਪੱਤਾ ਝੜਿਆ ਬਈ, ਝੜਿਆ ਬਈ ਸਮਝ ਲੈ, ਯਾਰ ਨੂੰ ਬੱਤ ਆਉਣਾ ਉਹ ਹੋ ਜਾਣਾ,
ਹਾਂ ਜਵੀ ਪੂਰੀ ਹੋ ਜਾਣੀ, ਜਵੀ ਫੁੱਲ ਹੋਣੀ ਹੈ ਨਾ। ਮੰਨ ਲੈ ਮੇਰੀ, ਜਵੀ ਗੇਰ ਦੇ, ਜਵੀ ਗੇਰ ਦੇ।
ਜਵੀ ਛੱਡ ਦਿੰਦੇ ਆ। ਹੈ ਮੇਰੀ ਗੱਲ ਸੁਣ ਲੈ, ਹੈ
ਜਵੀ ਟਾਲ ਪਰ ਵਧੀਆ ਰੇਟ ਚੱਲ ਜਾਂਦੀ ਆ, ਕਣਕ ਨੂੰ ਟਾਲ ਪਰ ਘੱਟ ਲੱਗਦਾ ਏ ਰੇਟ
ਆਹ ਦਸ ਹਜ਼ਾਰ ਰੁਪਈਆ ਦੇ ਲੈ ਜਾਣਾ
ਜਵੀ ਦਾ।
ਕਣਕ ਦੀ ਵਢਾਈ ਦਾ।
ਮੈਂ ਉਹੀ ਕਹਿੰਦਾ ਜਵੀ ਬੀਜ ਦੇ।
ਹਾਂ ਤੂੜੀ ਦਾ ਰੇਟ ਅੱਗੇ ਹੁਣ ਤਾਂ ਤੂੜੀ ਦਾ ਰੇਟ ਹੈ ਨਹੀਂ,
ਤੂੜੀ ਤਾਂ ਆਪਣੇ ਕੋਲ ਉਈਓ ਬਹੁਤ ਪਈ ਆ,
ਬਥੇਰਾ ਤੂੜ ਖਾਨਾ ਪਿਆ। ਤੇ ਦੇਖ ਲੈ ਕਿਆ ਕਰਨਾ, ਜਵੀ ਬੀਜ ਦਿੰਦੇ ਆ, ਜਵੀ ਬੀਜ ਦਿੰਦੇ ਆ।
ਜਵੀ ਬੀਜ ਦਿੰਦੇ ਆ ਹਨਾ। ਹੂੰ ਹਾਂ, ਹੋਰ ਝਾੜ ਲਾਣ ਦੇ ਹਲੇ, ਸੰਗ ਐਨ ਹੋ ਲੈਣ ਦੇ ਉਹਨਾਂ ਨੂੰ।
ਪਹਿਲਾਂ ਹੋਰ ਪੱਤਾ ਝਾੜ ਲੈਣ ਤੇ ਫਿਰ, ਠੀਕ ਨੀ? ਹੋਰ ਹੋਰ ਝਾੜ ਲੈਣ ਪੰਜ ਸੱਤ ਦਸ ਦਿਨ ਮੈਂ ਸਾਰਾ ਹੀ ਕਰ ਲੈਣਾ, ਫਿਰ ਦੇਖੀ ਕਿਆ ਕਹਿੰਦੇ ਆ।
ਹੂੰ ਨਾਲ ਜਾਨੂੰ ਬੱਤ ਆਉਣਾ ਉਹ।
ਅੱਛਾ ਕਣਕ ਦਾ ਵੀ ਹੈਗਾ ਟਾਈਮ ਪੂਰਾ, ਜੇ ਕਿ ਬਾਕੀ ਸਲਾਹ ਕਰੂਗੇ, ਕਹਿੰਦੇ ਸਲਾਹ ਕਰਨੀ ਚਾਹੀਦੀ ਕਿਸੇ ਨਾਲ, ਪੁੱਛ ਲਵੇ ਅਗਲੇ ਨੂੰ ਵੀ ਕਿਹੜਾ ਕੀ ਫਸਲ ਲੋਟ ਰਹੂਗੀ, ਠੀਕ ਨੀ?
ਆਹੋ ਹੂੰ, ਜਵੀ ਆਏ ਆ, ਜਵੀ ਸ਼ੌਰੇ ਚ ਹੋ ਜਾਂਦੀ ਵਧੀਆ ਐਨ ਪੂਰੀ।
ਜਬੀ ਤਾਂ ਹੋ ਜਾਂਦੀ ਹੈ, ਜਬੀ ਵੀ ਹੋ ਜਾਂਦੀ, ਕਣਕ ਵੀ ਆਏ ਤਾਂ ਹੋਏ ਜਾਂਦੀ, ਜਿਹੜੀ ਖਰਚ ਕਣਕ 'ਤੇ ਖਰਚਾ ਜ਼ਿਆਦਾ ਆਉਂਦਾ ਕੱਢਣੇ ਯਾਰ ਵੱਢਣੇ ਦਾ।
ਹੂੰ, ਉਹੀ ਤਾਂ ਹੈ। ਹੁਣ ਕਣਕ ਪਰ ਦਸ ਹਜ਼ਾਰ ਰੁਪਇਆ ਲੇਬਰ ਨੇ ਲੈ ਜਾਣਾ, ਫਿਰ ਕਢਾਈ ਵੀ ਪੈ ਜਾਣੀ, ਫਿਰ ਤੂੜੀ ਦੀ ਢੁਆਈ ਪੈ ਜਾਂਦੀ ਆ।
ਹਾਂ, ਜੇ ਹੁਣ ਆਪਣੇ ਪੰਜਾਹ ਰੁਪਏ ਨੂੰ ਉੱਪਰ ਪੜਾਉਂਦੇ ਆ, ਮੰਨ ਕੇ ਚੱਲ ਆਪਣੀ ਦੋ ਸੌ ਕੁਆਂਟਲ ਜਬੀ ਹੁੰਦੀ ਆ ਜੇ ਤਕੜੀ ਹੋਵੇ।
ਹਾਂ,
ਦੋ ਸੌ ਹੁੰਦੀ ਨਹੀਂ ਵੈਸੇ, ਜੇ ਤਕੜੀ ਹੋਵੇ ਤਾਂ ਹੁੰਦੀ ਆ।
ਹੋ ਜਾਂਦੀ ਜੇ ਤਕੜੀ ਜ਼ਿਆਦਾ ਹੋਵੇ ਫਿਰ ਹੁੰਦੀ। ਹਾਂ, ਨਹੀਂ ਡੇਢ ਸੌ ਸਵਾ ਸੌ ਇੱਥੇ ਕੁ 'ਚ ਹੁੰਦੀ।
ਹੈਂ, ਡੇਢ ਸੌ ਰੱਖ ਦੂ ਬੂਟਿਆਂ 'ਚ,
ਬੂਟਿਆਂ 'ਚ ਤਾਂ ਜੇ ਤੇਰੀ ਸੌ ਵੀ ਨਿਕਲੇ ਆਈ।
ਜਾਂ ਡੇਢ ਸੌ ਰੱਖ ਲਾ, ਡੇਢ ਸੌ ਪੰਜਾਹ ਰੁਪਏ ਨੂੰ ਲਾ ਲਾ, ਪੰਦਰਾਂ ਹਜ਼ਾਰ ਵਢਾਈ ਦਾ ਬਣਦਾ ਹਨਾ, ਪਰ ਸੌ ਕੋਈ ਨਿਕਲਦੀ ਆ ਮਸੀਂ, ਉਹੀ ਦਸ ਹਜ਼ਾਰ ਉੱਧਰ ਨੂੰ ਵਢਾਈ ਆਉਂਦੀ ਆ ਉਹਦੀ, ਸਮਝਿਆ ਗੱਲ?
ਹੂੰ ਹੂੰ ਇੰਨੀ ਕੁ। ਹਾਂ।
ਦਸ ਹਜ਼ਾਰ ਨੂੰ ਉੱਧਰ ਵਢਾਈ ਹੋਊਗੇ, ਜੇ ਡੇਢ ਸੌ ਰੇਟ ਹੋਇਆ, ਡੇਢ ਸੌ ਕੁਇੰਟਲ ਦਾ ਕਿੰਨਾ ਬਣਿਆ? ਪੰਦਰਾਂ ਹਜ਼ਾਰ ਹੀ ਬਣਿਆ ਹੈ।
ਹੂੰ,
ਕਣਕ ਲੋਟ ਆ ਫਿਰ, ਕਣਕ ਬੀਜਣੀ ਆ ਫਿਰ।
ਕਣਕ ਬੀਜਦੀ ਹੈ
ਜੇ ਕਣਕ ਸਾਡੀ ਦਸ ਕੁਇੰਟਲ ਆਉਂਦੀ ਤਾਂ ਵੀ ਸਿੱਧੀ ਬਾਈ ਤੇਈ ਹਜ਼ਾਰ ਦੀ ਹੁੰਦੀ ਹੈ, ਚੌਵੀ ਹਜ਼ਾਰ ਦੀ ਹੁੰਦੀ ਹੈ, ਠੀਕ ਨਹੀਂ ਗੱਲ?
ਇਹ ਵੀ। ਹਾਂ, ਚੌਵੀ ਹਜ਼ਾਰ ਦੀ ਹੋ ਜਾਣੀ। ਹੂੰ, ਜਵੀ ਨਾਲ ਦੇ।
ਫਿਰ ਉਹ ਠੀਕ ਹੈ ਸੌਦਾ ਜਬੀ ਨਾਲ ਤੇ ਕਣਕ ਠੀਕ ਆ ਫਿਰ।
ਚੱਲ ਠੀਕ ਆ, ਕਣਕ ਬੀਜ ਦੇ।
ਹਾਂ ਠੀਕ ਨਹੀਂ? ਕਣਕੇ ਬੀਜ ਦੂੰਗਾ ਤੂੰ ਉਹਨੂੰ ਖੇਤ ਨੂੰ ਬੱਤ ਆਏ ਤੇ ਨਾ। ਹੁਣ ਭਈਆ ਮੈਂ ਦੇਖਦਾ ਕੱਲ ਨੂੰ, ਅੱਜ ਤਾਂ ਗਿੱਲਾ ਹੋਣਾ, ਪਰਸੋਂ ਨੂੰ ਆ ਵਿਆਹ ਤੇ ਬਾਅਦ ਉਹਦਾ ਕੰਮ ਕਰਾ ਦਿੰਦੇ, ਠੀਕ ਨਹੀਂ?
ਬੀਜ ਲਿਆਉਂਦੇ ਆ ਚੱਕ ਕੇ ਵਧੀਆ, ਲੇਟ ਵੈਰਾਈਟੀ ਬੀਜ ਦਿੰਦੇ ਨੇ।
ਆਹੋ ਹਾਂ, ਨਾਲੇ ਰੇਹ ਲਿਆਉਣਾ।
ਹੂੰ ਹੂੰ
ਹੈਲੋ, ਹਾਂ ਹਾਂ, ਨੱਠੀ ਵੀ ਉਹ ਆਈ ਨਹੀਂ। ਨਹੀਂ ਨਹੀਂ, ਚੰਗਾ।
ਮਾਂਡੇ ਵੀ ਡੱਡੂ ਬੋਲੇ ਵੀ ਰਾਤ ਦੇ।
ਮੰਡਮਾ ਭਾਈ ਉਹਨੇ ਛੇ ਵਾਲੀ ਟਾਈਮ ਨਾਲ ਮਾਰੇ ਆਪਾਂ ਤਾਂ ਉਦੋਂ ਛੇ ਵਜੇ ਆਈ ਸਵੇਰੀਓ।
ਹੂੰ, ਮੈਸੇਜ ਵੀ ਨਹੀਂ ਆਇਆ ਹੈਗਾ।
ਮੈਂ ਕਿਹਾ ਚੱਲ ਸਵੇਰੇ ਛੇ ਵਜੇ ਆਉਣੀ ਯਾਰ, ਮੈਸੇਜ ਵੀ ਨਹੀਂ ਆਇਆ। ਛੇ ਵਾਲੇ ਟਾਈਮ ਨਾਲ ਮਾਰੇ, ਛੇ ਵਜੇ ਲਾਈਟ ਤਾਂ ਰਾਤ ਨੂੰ ਕਹਿੰਦੇ ਸੱਤ ਵਜੇ ਚੱਲ ਪਈ। ਉਹ ਤਾਂ ਥੋੜੇ ਬਿੰਡੇ ਬੁਲਾਏ ਵੇ ਤੇ ਕਿਆਰੇ ਤੇ
ਇੰਨਾ ਸ਼ੁਕਰ ਪਰਾਂ ਨਹੀਂ ਪੈ ਗਿਆ ਉਹਦੇ।
ਉਹਨਾਂ ਦੇ ਪਏ ਖੱਡ ਤਾਂ ਨਹੀਂ ਪਈ ਬਾਈ, ਆ ਜਿਹੜੀਆਂ ਤੇੜਾਂ ਨਾ ਉੱਥੇ ਤੇੜਾਂ ਚ ਨੂੰ ਪਾਣੀ ਚਲੇ ਗਿਆ ਥੋੜਾ ਥੋੜਾ, ਉਹ ਬੰਦ ਕਰੀਆਂ ਹੁਣ।
ਹੂੰ, ਚੱਲ ਉਹ ਤਾਂ ਸੁੱਕ ਜੂਗਾ, ਬਹੁਤਾ ਨਹੀਂ ਹੈਗਾ, ਉਹ ਤਾਂ ਸ਼ਾਮ ਤੱਕ ਖਾ ਜਾਣਾ ਉਹਨੇ, ਮਾੜਾ ਮੋਟਾ ਜੇ ਚੱਲ ਵੀ ਗਿਆ।
ਪਾਣੀ ਤਾਰਤਾ ਮੈਂ ਹੇਠ ਨੂੰ, ਹੇਠਲੇ ਕਿਆਰੇ ਨੂੰ ਪਾਣੀ ਛੱਡਿਆ ਵਾ ਹੁਣ ਸੁਰੇ ਵਾਲੇ ਨੂੰ। ਹੁਣ ਤੂੰ ਜੇ ਜਾਊਂਗਾ
ਹੂੰ, ਉਹ ਜਿਹੜੇ 'ਚ ਪਾਣੀ ਲਾਇਆ ਕੱਲ ਉੱਪਰਲੇ ਕਿਆਰੇ ਨੂੰ, ਹਰੇਈ ਪੈਂਦੀ ਆ ਨਾ ਪੂਰੀ ਹੁਣ।
ਪੂਰੀ ਫੁੱਲ ਹੈ ਸਾਰੇ ਚ ਪੈਂਦੀ ਹੁਣ।
ਹੁਣ ਹੁਣ ਚੱਕਰ ਦੱਸਾਂ ਕਿਆ ਹੋ ਗਿਆ, ਉਹਨੂੰ ਪਾਣੀ ਲੱਗੇ ਤੇ ਉਹਨੇ ਹੁਣ ਐਨ ਸੈੱਟ ਹੋਣਾ, ਉਹ ਵੀ ਸੈੱਟ ਨਿਕਲ, ਉਹ ਨਿਕਲਣੀ ਹੋਤੀ, ਉਹ ਭੁੱਡ ਵਾਲੀ ਭੁਰ ਗਈ।
ਜਿਹੜੀ ਮੁੜੀ ਵੀ ਦੀ ਕਣਕ ਥੱਲੇ ਡਲੀ ਹਲੇ ਉਹ ਥੋੜੀ ਬਾਹਰ ਆ ਗਈ, ਭੁਰਗੀ ਡਲੀ ਉਹ ਬਾਹਰ ਆ ਗਈ, ਸਮਝਿਆ?
ਹੂੰ,
ਨਾਲੇ ਮੌਸਮ ਠੀਕ ਆ, ਲਾ ਦੋ, ਠੀਕ ਨਹੀਂ ਗੱਲ?
ਚਾ ਕੋਈ ਨਾ
ਪੇਤਲਾ ਪੇਤਲਾ ਲਾਈ ਜਾਣਾ, ਡਰੇਨ ਨੂੰ ਪਾਣੀ ਤਾਰੀ ਜਾਣਾ, ਜਿਹੜੀ ਕੋਲ ਖੜ ਕੇ ਪਾਣੀ ਲੱਗਣਾ, ਰਾਤ ਵਾਲਾ ਕੰਮ ਨਹੀਂ ਹੈਗਾ ਹੁਣ ਇਹ ਤਾਂ ਆਪਣਾ।
ਬਸ। ਹੂੰ,
ਹੁਣ ਮੰਨ ਕੇ ਚੱਲ ਆਪਾਂ ਨੇ ਛੇ ਵਾਲੇ ਚੱਕਰ 'ਚ ਛੱਡਤੀ, ਰਾਤ ਨੂੰ ਪਾਣੀ ਲੱਗਣਾ ਬਾਈ, ਇਹ ਦਿਨ ਮਾ ਲੱਗਣਾ ਪਾਣੀ।
ਦਿਨ ਚ ਲਾਉਂਗੇ ਉੱਥੇ।
ਹਾਂ,
ਮੈਂ ਹੁਣ ਆਇਆ ਹਾਂ ਰੂਟਾਵੀਟਰ ਲੈ ਕੇ, ਮੈਂ ਰਸਤਾ ਬਾਹ ਜਾਣਾ, ਉਹਨੂੰ ਸੈੱਟ ਕਰ ਲੂੰਗੇ।
ਰਸਤਾ ਯਾਰ ਕਿੱਥੇ ਲੋਟ ਆਉਣਾ ਤੇਰਾ, ਬੜਾ ਰੂਟਾ ਬੀਟਰ ਹੈ, ਡੌਲਾਂ ਵੱਢ ਦੇਣੀਆਂ ਲੋਕਾਂ ਦੀ ਇਹਨਾਂ ਨੇ।
ਨਹੀਂ ਵੜਦਾ, ਨੌ ਫੁੱਟ ਐਨ ਪੂਰਾ ਪੂਰਾ ਹੁੰਦਾ।
ਵੱਢੂਗਾ ਯਾਰ, ਦੇਖ ਲਈ ਤੂੰ ਮੁੰਨਾ ਛੇੜੀ ਨਹੀਂ, ਦੂਆ ਲਿਆਉਂਗੇ ਛੋਟਾ ਫਿਰ
ਫਿਰ ਕਰਨਾ ਕਿਵੇਂ ਸੈੱਟ ਸੈੱਟ ਹੋਣਾ ਉਹ।
ਫਿਰ ਜੱਗੇ ਵਾਲਾ ਲਿਆਉਂਗੇ, ਕਰ ਦੂੰਗੇ ਕਰ ਦੂੰਗੇ ਯਾਰ।
ਹਾਂ ਤਾਂ
ਇਹਦੇ ਨਾਲ ਇਹਦੇ ਨਾਲ ਇਹਨੇ ਤੇਰਾ ਨਾ ਡੌਲਾਂ ਚੱਕ ਦੇਣੀਆਂ ਇਹਨੇ।
ਬਸ ਜਿਹੜਾ ਕੋਈ ਮਰਜ਼ੀ ਗੱਲ ਆ, ਉਹ ਸੈੱਟ ਹੋਣਾ ਨਹੀਂ, ਟਰਾਲੀ ਪੁੱਠੀ ਹੋਣੀ ਹੈ।
ਪਰਲੇ ਮਾ ਵਾਧਾ ਹੋਇਆ ਜਿਹੜਾ ਆਹ ਤਾਂ ਤੰਗ ਹੈ ਨਾ ਉਰੇ, ਹੁਣ ਪਰਲੇ ਮਾ ਵਾਧਾ ਹੋਇਆ ਉੱਥੇ ਦੇਖ ਲਈ ਮਾੜਾ ਮੋਟਾ ਪਰਾਂ ਆ ਉੱਥੇ ਤਾਂ ਪੱਥਰ ਪਿਆ ਹੋਇਆ ਨਾ, ਆਹੀ ਇੰਨਾ ਕੁ।
ਉੱਥੇ ਤਾਂ ਲੋੜ ਹੀ ਨਹੀਂ, ਉੱਥੇ ਪੱਕਾ ਰਸਤਾ ਜ਼ਰੂਰ ਪੱਟਣਾ। ਹਾਂ, ਉਹ ਆਹੀ ਆ ਖੂੰਜਾ ਜਿਹੜਾ ਸੈੱਟ ਕਰਨ ਵਾਲਾ।
ਨਹੀਂ ਯਾਰ ਮੇਰੀ ਗੱਲ ਸੁਣ ਲਾ ਵੀਰ, ਆ ਗੰਨੇ ਵਾਲਾ ਖੇਤ ਖਾਲੀ ਹੋਣਾ, ਰੇੜੀਆਂ ਨਾਲ ਮਿੱਟੀ ਛੱਡ ਦੂੰਗਾ, ਸਕੰਜਾ ਪਾ ਲਿਆਉਂਗਾ, ਕਿਆ ਨਿਕਲ ਜਾਣਾ ਗੰਨਾ, ਇੱਕ ਪਰਚੀ ਉਹ ਪਰਾਂ ਕੱਢ ਲੈਣੀ।
ਕੱਢਣੇ ਕਿੱਥੇ ਨੂੰ ਆ ਇਹ ਗੰਨਾ? ਨਾ ਲੈ,
ਉਹ ਯਾਰ ਮੇਰੀ ਤਾਂ ਸੁਣ ਲੈ ਹੁਣ ਤੂੰ, ਕਾਹਨੂੰ ਪੱਕਾ ਰਸਤਾ ਕਾਹਨੂੰ ਛੇੜਨਾ ਤੈਂ ਹੁਣ? ਜੇ ਪੈ ਗਿਆ ਮੀਂਹ ਸਾਲਾ ਗਾਰਾ ਬਣ ਜਾਣਾ ਇਹਦਾ,
ਉਰਲੀ ਸਾਈਡ ਰੇੜੀਆਂ ਤਾਰੀ ਜਾਵੇ ਥੋਂ ਇਹ।
ਥਾਂ ਰੇੜੀ ਰੇੜੀ ਇੱਕ ਸਾਈਡ ਤਾਰੀ ਜਾਣੀ ਬਾਈ, ਟੋਇਆ ਚ ਤਾਰ ਦੇਣੀ ਇੱਥੇ ਜਿਹੜੇ ਪੰਜ ਚਾਰ ਪੈਣੀ ਆ।
ਚੱਲ ਐਂ ਕਰ ਲੈ,
ਠੀਕ ਨਹੀਂ ਗੱਲ? ਹੋਰ ਕਿਆ ਨਹੀਂ ਕਾਹਨੂੰ ਕੋਲ ਜੇ ਪੱਕਾ ਪੱਟਤਾ ਪੈ ਗਿਆ ਮੀਂਹ, ਐਨੇ ਨਹੀਂ ਕੱਢਣ ਹੋ ਜਾਣੀ ਸਾਰਾ ਇੱਕ ਬਾਜੂ ਟਰੇਲੇ ਨੇ ਮਿੱਟੀ ਚੱਕ ਲੈ ਜਾਣੀ।
ਨਿਕਲਣਾ ਨਹੀਂ ਉਹ ਤਾਂ ਹੈ, ਨਿਕਲਣਾ ਨਹੀਂ ਫਿਰ।
ਹਾਂ ਫਿਰ ਤਿਲਕਣਾ ਵੀ ਇਹਨੇ, ਸਮਝਿਆ? ਹਾਂ ਆਉਂਦਾ ਏ, ਆਉਂਦਾ ਆਉਂਦਾ ਫੂਨੇ ਬਹੁਤ ਆਉਂਦੇ ਯਾਰ। ਹੈ ਬਈ ਇਹਨੂੰ ਪਾੜ ਪਾ ਕੇ ਦੇਖ ਲਾ, ਆ ਜਾ ਹੁਣ।
ਹੂੰ
ਫਿਰ ਤੂੰ ਆਪਣੀ ਰੋਟੀ ਖਾ ਕੇ ਨਾ ਉੱਥੇ ਨੱਠ ਜਾ ਮੰਡਣ ਨੂੰ। ਉੱਥੇ ਤੇੜਾ ਨਾ ਜਿਹੜੀਆਂ ਤੇੜੀਆਂ ਖਾ ਲਾ, ਪਾਣੀ ਨਾ ਇੱਧਰ ਪਵੇ ਨਾ ਇੱਧਰ ਪਵੇ।
ਆਹੋ ਦੇਖ ਲੈ, ਕੋਈ ਨਾ ਦੇਖਦੇ ਆ ਚੱਲ।
ਆਹੋ ਆਹੋ
ਘਰ ਤੇ ਆਉਂਦਾ ਕਿੱਥੇ ਆਉਂਦਾ? ਅੱਜ ਵਿਆਹ ਵੀ ਆ ਦੋ ਪਿੰਡ, ਉੱਧਰ ਵੀ ਜਾਣਾ ਪੈਣਾ।
ਹੈਲੋ ਆਉਣਾ ਮੈਂ ਆਉਂਦਾ, ਮੈਂ ਝੱਲੀਆਂ ਆਇਆ। ਆਹੋ ਮੈਂ ਆਇਆ ਬਸ। ਠੀਕ ਹੈ ਚੰਗਾ ਠੀਕ ਹੈ। ਇੱਕ ਵਿਆਹ ਹੈ ਭਾਈ ਪਿੰਡ ਮਗਾ ਜੀ। ਹਾਂ ਉੱਧਰ ਜਾਣਾ ਮੈਂ ਭੋਗ ਪਰਾਉਣਾ, ਤਾਂ ਹੀ ਕਹਿੰਦਾ ਮੈਂ ਹੁਣ ਜਾਇਆ ਮੈਂ।
ਦੋ ਵਿਆਹ ਆ ਅੱਜ, ਉੱਧਰ ਵੀ ਜਾਣਾ ਪੈਣਾ।
ਤੂੰ ਆਪਣੇ ਕੱਪੜੇ ਪਾ ਕੇ ਨਾ ਇਹਨੂੰ ਖੋਲ ਕੇ ਪੁਰਾਣੇ ਕੱਪੜੇ ਪਾ ਜੀ, ਜਾਂ ਪੈਂਟਾਂ ਨਾਲ ਨਹੀਂ ਪਾਣੀ ਲੱਗਣਾ ਉੱਥੇ, ਪੈਰਾਂ ਥਾਈ ਆਉਂਦੀ ਪਚਕਾਰੀ।
ਹੂੰ
ਹਾਲ ਦੇਖ ਲੈ ਮੇਰਾ।
ਕੋਈ ਨਾ, ਵਾ ਚੱਲਿਆ ਮੈਂ ਉੱਥੇ।
ਹਾਂ ਤੂੰ ਨਾ ਕੱਪੜੇ ਦੂਏ ਪਾ ਕੇ ਜਾਈ, ਆਪਣੇ ਖੱਡ ਨਾ ਪਵੇ ਇੱਧਰ ਉੱਧਰ ਨੂੰ ਕੋਈ ਵੀ ਤੇੜ ਜਿੱਥੇ ਮੈਂ ਨੱਕਾ ਲਾ।
ਠੀਕ ਆ। ਆਹ ਅਮਰੂਦ ਦੇਖ ਲੈ, ਛੋਟਾ ਜਿਹਾ ਹੁੰਦਾ ਤਾਂ ਕਿੱਡਾ ਹੋ ਗਿਆ ਨਾ ਅਮਰੂਦ, ਹਨਾ?
ਹਾਂ ਵੀਰ, ਹਾਂ ਅਮਰੂਦ ਲੱਗਦੇ ਬਹੁਤ ਇਹਨੂੰ, ਬਹੁਤ ਮਿੱਠਾ ਅਮਰੂਦ ਆ ਇਹਨੂੰ।
ਤੇ ਕਿੱਡਾ ਛੋਟਾ ਜਿਹਾ ਅਮਰੂਦ ਆ ਜਮਾਂ ਹੀ।
ਹੂੰ ਅਮਰੂਦ ਤਾਂ ਬਹੁਤ ਵਧੀਆ ਚੀਜ਼ ਆ ਯਾਰ।
ਹਰੇਕ ਸਾਲ ਫਰਕ ਪੈਂਦਾ ਇਹਨੂੰ।
ਆ ਮੈਂ ਚੌਥਾ ਖਾ ਲਿਆ ਸਵੇਰ ਦਾ,
ਲੈ ਹੋਰ ਖਾ ਲੈ ਦੋ ਚਾਰ।
ਹੋਰ ਕਿ ਚੌਥਾ ਮੇਰਾ ਇਹ।
ਹੂੰ
ਤੇਰਾ ਨਾ ਜਿਹੜਾ ਇੱਥੇ ਜਿੱਥੇ ਮੈਂ ਨੱਕਾ ਵੱਢਿਆ ਪਰਾਂ ਨੂੰ ਪਾਲੇ ਸਿਰੇ ਜਾ ਕੇ, ਉਹ ਤੇ ਉਰਾ ਇੱਥੇ ਜਾ ਕੇ ਨਾ ਨੱਕਾ ਲਾਇਆ ਵਾ ਇੱਕ, ਉਹ ਨੱਕਾ ਪੂਰਾ ਕਰਕੇ ਉਹ ਕੈਰੇ ਨੂੰ ਪਾਣੀ ਛੱਡਦੀ, ਮੋਟਰ ਨਾ ਬੰਦ ਕਰੀ।
ਹੂੰ ਹੂੰ
ਜੇ ਆ ਗਈ ਨਾ ਡਾਇਰੈਕਟ ਮੋਟਰ ਚਲਾ ਨਹੀਂ, ਪਰਲਾ ਪਾਣੀ ਉਤਰੀ ਜਾਣ ਦੀ, ਫਿਰ ਉਹ ਕਹਿਰਾ ਭਰ ਕੇ ਫੇਰ ਗਾਹਾਂ ਛੱਡੂਗੇ, ਉਹ ਪਾਣੀ ਉਤਰ ਜਾਣਾ ਜਾਨ।
ਖਾਲ ਚੱਲੂ। ਠੀਕ ਆ ਠੀਕ ਆ।
ਠੀਕ ਹੈ ਨਾ?
ਇੰਨਾ ਭਰ ਗਿਆ ਤਾਂ,
ਬਹੁਤ ਭਰਿਆ ਹੋਇਆ ਤਾਂ ਡੌਲ ਦਿਖਦੀ ਹੁੰਦੀ ਕਬਲੀ ਯਾਰ।
ਇੰਨਾ ਭਰ ਗਿਆ ਤਾਂ
ਹੋਰ ਡਗਾ ਡੂਰ।
ਗੱਬੇ ਡੋਲ ਵੀ ਖਤਮ ਤੀ।
ਹਾਂ ਮਾੜੀ ਮਾੜੀ ਦਿਖਦੀ ਸੀ।
ਜ਼ਿਆਦਾ ਭਰ ਗਿਆ ਫਿਰ ਉਹ। ਉਹ ਤਾਂ ਕਣਕ ਦੇ ਉੱਪਰ ਨੂੰ ਕਾਣੀ ਘੁੰਮ ਲਿਆ ਫਿਰ।
ਮੈਂ ਤਾਂ ਉਹਦਾ ਉਤਰ ਗਿਆ ਸਾਰਾ, ਖਿੱਚ ਹੋ ਗਿਆ ਪਾਣੀ ਤਾਂ।
ਹੂੰ ਹੂੰ
ਜਿਹੜਾ ਉੱਪਰ ਉੱਪਰ ਉਹ ਤਾਂ ਖਾਲੀ ਹੋ ਗਿਆ ਸਮਝ ਲਾ, ਜਿੱਥੇ ਆਪਾਂ ਨੇ ਗੱਭੇ ਡੌਲ ਲਾਉਂਦੇ ਆ।
ਹੂੰ ਥੱਲੇ ਵਾਲਾ ਰਹਿੰਦਾ
ਥੱਲੇ ਵਾਲਾ ਰਹਿੰਦਾ, ਉਹ ਵੀ ਨੀ ਨਿਕਲਦਾ ਹੁਣ। ਜਿਹੜੀ ਤਾਂ ਹੀ ਤੈਨੂੰ ਮੈਂ ਕਹਿੰਦਾ ਇਹ ਕਹਿ ਨਹੀਂ ਜਮਾ ਹੀ ਕਰਨਾ, ਤਾਂ ਹੀ ਮੈਂ ਕਹਿੰਦਾ ਜਮਾ ਹੀ ਹੁਣ ਖਾਲੀ ਹੋਣ ਦੇ ਉਹਨੂੰ।
ਜਮਾਂ ਹੀ ਖਾਲੀ ਕਰਦੀ ਉਹਨੂੰ।
ਇੱਥੇ ਪਾਣੀ ਪਾ ਦੀ ਤੂੰ ਕਹਿਰੇ ਨੂੰ, ਉਹ ਕਹਿ ਰਿਹਾ ਭਰ ਕੇ ਫੇਰ ਆਪਾਂ ਨੇ ਗਾਹਾਂ ਲਈ ਪਾਣੀ ਜਾਣਾ, ਇੰਨੇ ਨੂੰ ਹੋਰ ਉਤਰ ਜਾਣਾ ਉਹਦਾ।
ਹਾਂ
ਠੀਕ ਹੈ ਨਾ?
ਠੀਕ ਹੈ ਜੀ।
ਉਹਦੇ ਤੇੜਾਂ ਨਾਲ ਪਿੱਛੇ ਖਾ ਚੱਲ ਜੂਗੀ, ਐਨ ਤੇੜਾਂ ਤੂੜਾਂ ਬੰਦ ਹੋ ਜੂਗੀਆਂ।
ਹੂੰ
ਬਾ ਹੁਣ ਉਹ ਜਿਹੜਾ ਭਰਿਆ ਪਿਆ ਉਹਦੇ ਮੈਂ ਪਾਣੀ ਨਾ ਪਵੇ ਪੂਰਾ ਵੀ। ਠੀਕ ਹੈ ਨਾ?
ਸਮਝ ਗਿਆ ਮੈਂ।
ਹੱਥ ਨਾਲ ਲਿਪੀ, ਹੱਥ ਨਾਲ ਬਹੁਤ ਲੋਟ ਆਉਂਦੀ ਆ। ਪਰ ਸਾਲਾ ਪਹਿਲਾਂ ਤਾਂ ਕਹੀ ਉਹ ਵੱਜਣੀ ਉਹਦੇ ਪਾ ਬਾਈ, ਕਹੀ ਵੀ ਕੜਕਾੜ ਕਾੜ ਬੋਲਦੀ ਕਿਹੜਾ ਪੱਥਰਬਾਦੀ ਹੁੰਦੀ ਆਏ ਜੀ, ਤਾਂ ਮਿੱਟੀ ਆ ਉੱਥੇ।
ਚੱਲ ਦੇਖਦੇ ਆ। ਹੂੰ ਚੱਲ ਤੁਸੀਂ ਜਾਇਓ ਉੱਧਰ, ਫਿਰ ਦੇਖਦੇ ਬਾਅਦ ਵਿੱਚ ਗੱਲ।
ਮਾਹੋ ਮੈਂ ਦੇਖ ਲੈਂਦਾ, ਮੈਂ ਜਾ ਜਾਂਦਾ ਭੋਗ, ਮੈਂ ਵੀ ਫਿਰ ਆਇਆ ਉੱਥੇ ਨੂੰ, ਤੂੰ ਆ ਜੀ ਘਰ ਨੂੰ।
ਹੂੰ
ਠੀਕ ਨੀ ਗੱਲ?
ਹੂੰ ਹੂੰ
ਮੈਂ ਜਾਣੀ ਪੈਪ ਜਾ ਖੋਲਿਆ ਆ, ਮੋਟਰ ਦਾ ਆਟੋਮੈਟਿਕ ਚੱਕਿਆ ਬਾਈ, ਜਾ ਕੇ ਚਲਾਣੀ ਆ ਉਹ ਆਟੋਮੈਟਿਕ ਚੱਕਿਆ ਹੋਇਆ ਮੈਂ।
ਤੁਸੀਂ ਚੱਕਿਆ ਵਾ ਆਟੋਮੈਟਿਕ।
ਬੱਚਾ ਤਾਂ ਜਾ ਕੇ ਚਲਾਉਣੀ, ਆਪਣੀ ਰੋਟੀ ਖਾ ਕੇ ਜਾਈ, ਤੇਰੀ ਚਾਹ ਲਿਆਉਂਗਾ ਮੈਂ, ਤੈ ਰਹਿਣਾ ਹੋਇਆ ਰਹਿ ਨਹੀਂ ਜਾਨੂੰ ਨਹੀਂ, ਦੋ ਜਣਿਆਂ ਨੇ ਖਾਲ ਚਲਾ ਕੇ ਤੂੰ ਕਿਹੜਾ ਆ ਜਾਊਗਾ ਆਪਣਾ।
ਬਸ ਠੀਕ ਆ
ਠੀਕ ਨੀ?
ਠੀਕ ਆ।
ਹਾਂ ਆਉਂ ਵੀ ਗੋਭੀ ਲਾਊਗਾ ਇਹ।
ਲੋ ਚ ਲਾਤੀ ਮੈਨੂੰ ਲੱਗਦਾ ਕਿ ਲਾਉਣੇ ਹਲੇ।
ਨਾ ਨਾ ਉਹ ਮਾਨ ਲਾਈ ਐ, ਮੈਂ ਲਾਈ ਐ, ਕੱਲ ਨੂੰ ਲਾਈ ਹੋਣੀ ਇੰਨੀ ਕਾ।
ਉਹ ਚ ਕੁਛ ਹੋਰ ਲਾਊਗਾ, ਉਹ ਚ ਕੁਛ ਹੋਰ ਲਾਊਗਾ।
ਉਹ ਵੀ ਰਹਿੰਦੀ ਸਿਆੜ ਜਾਂ ਗੋਭੀ ਦਾ।
ਇਹ ਵੀ ਕਰੀ ਜਾਂਦਾ ਠਾਣਾ ਠਣਕੀਆਂ ਸਬਜ਼ੀ ਵਾਲੀਆਂ।
ਵਾਹ ਇਹ ਨਾ ਮੁੱਲ ਦੀ ਪਨੀਰੀ ਬਾਈ ਔਖੀ ਬਹੁਤ ਆ ਪੂਰੀ ਕਰਨੀ, ਜਿਹੜੀ ਆਪਣੀ ਘਰ ਦੀ ਪਨੀਰੀ ਬੀਜੀ ਵੀ ਹੁੰਦੀ ਆ। ਹੁਣ ਦੇਖੋ ਉਹ ਜਗ੍ਹਾ ਘਟ ਗਿਆ ਉੱਥੇ ਤੇ, ਉਹ ਰਹਿ ਗਏ ਛੇ ਸੱਤ ਸਿਆੜ।
ਹੂੰ।
ਠੀਕ ਆ, ਗੋਭੀ ਵੀ ਵਧੀਆ। ਗੋਭੀ ਦਾ ਮੇਰੀ ਗੱਲ ਸੁਣ ਲੈ ਹੈ,
ਆਪਾਂ ਨੇ ਵੀ ਲਾਈ ਆ ਖੇਚਲਾ ਜ਼ਿਆਦਾ ਸਾਲੀ। ਜਿਹੜਾ ਬੰਦਾ ਦਾ ਪੱਕਾ ਲੱਗਾ ਵਾ ਉਹ ਤਾਂ ਕਰੀ ਜਾਂਦਾ ਏ। ਸਾਡੀ ਇੱਕ ਪਾਸੇ ਜਾਨ ਨਹੀਂ ਨਾ ਹੈਗੀ।
ਗੋਭੀ ਦਾ ਜਿਹੜਾ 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 ਗੋਭੀ ਤਾਂ ਇਹਦੇ ਮੈਂ ਬਹੁਤ ਲੋਟ ਹੋਇਆ।
ਉੱਥੇ ਜਾ ਪਿਛਲੇ ਸਾਲੇ ਲਾਈ ਤੀ ਕਿ ਪਿਛਲੇ ਤੇ ਪਿਛਲੇ ਪਿਛਲੇ ਤੇ ਪਿਛਲੇ ਲਾਈ ਤੀ।
ਹੁਣ ਤਾਂ ਦੋ ਤਿੰਨ ਸਾਲ ਹੋ ਗਏ ਉੱਪਰ ਤੇ ਤਿੰਨ ਚਾਰ ਹੋ ਗਏ।
ਹਾਂ ਜਦ ਲਾਈ ਤੀ ਉਹ ਉਧਰ ਤੇ ਮਿੱਲ ਤੇ ਆਉਣਾ, ਇੱਧਰ ਗੋਭੀ ਤੋੜੀ ਵੀ ਹੋਣੀ ਉਹਨੇ ਨੂੰ ਫੇਰ ਰਾਤ ਨੂੰ।
ਲੈ ਇੱਥੇ ਏਡੀ ਢੇਰੀ ਲਾਈ ਵੀ ਹੁੰਦੀ ਸੀ ਪੱਤਿਆਂ ਦੀ ਅਗਲੇ ਨੇ ਸਾਜਰੀ ਰਾਤ ਨੂੰ ਤੋੜ ਲੈ ਜਾਂਦੇ ਤੇ। ਚੱਲ ਹੁਣ ਕਿਆ ਕਹਿਣਾ ਕਿਸੇ ਨੂੰ, ਜਾਂ ਦੇਖੀ ਨੀ ਆਪਾਂ ਨੇ, ਠੀਕ ਨੀ ਗੱਲ?
ਹੂੰ।
ਹਾਂ ਠੀਕ ਆ। ਹੁਣ ਇਹਨੂੰ ਵੀ ਪਾੜੇ ਪਾਈ ਤਾਂ ਦੂਰ ਕਰਿਆ ਬਾ, ਪਾੜ ਇਹਨੂੰ ਪਾ ਦੇ, ਹਵਾ ਹੀ ਵਾੜਨੀ ਐ, ਠੀਕ ਨੀ ਗੱਲ?
ਪਾੜੇ ਭਾਈ ਬਹੁਤ ਆ ਪਾੜੇ। ਬਸ ਬਸ।
ਪਰਚੀ ਦੇਖਦੇ ਕਦ ਆਉਂਦੀ ਆ ਹੁਣ।
ਪਰਚੀ ਅੱਜ ਸਪਲਾਈ ਆਏਗੀ।
ਆ ਗਈ, ਨਿਕਲ ਗਈ।
ਹੂੰ ਹਾਂ ਲੱਗ ਗਈ ਸਪਲਾਈ ਨਿਕਲਣ।
ਆਪਣੇ ਵਾਲੀ ਪੁੱਛ ਲੈ ਵੀ ਕਦ ਆਉਣੀ ਐ, ਨਹੀਂ ਕਢਵਾ ਦੂੰਗੇ ਵਿੱਚ ਨੂੰ।
ਚਾਰ ਤਰੀਕ ਦੀ ਪਰਚੀ ਆ ਆਪਣੀ। ਆਪਣੀ ਗਿਆਰਾਂ ਸੌ ਪਰ ਉਹਨੂੰ ਪੁੱਛ ਲੂੰਗੇ, ਕਢਾ ਲੂੰਗੇ ਕਿਹੜਾ ਰਾ।
ਪੁੱਛ, ਇਹਨਾਂ ਨੇ ਪਰਚੀ ਵੀ ਜ਼ਿਆਦਾ ਕੱਢਣੀ ਨਾ, ਕਿਸੇ ਪਾ ਭਈਏ ਹੈਗੇ, ਕਿਸੇ ਪਾ ਨਹੀਂ ਹੈਗੇ, ਸਮਝਿਆ?
ਹੂੰ
ਪਰਚੀ ਇਹਨਾਂ ਨੇ ਜ਼ਿਆਦਾ ਕੱਢਣੀ, ਉਹਨੂੰ ਪੁੱਛੀ ਵੀ ਮੇਰੀ ਪਰਚੀ ਕਦ ਕੁ ਨਿਕਲਦੀ ਹੈ, ਠੀਕ ਨੀ ਗੱਲ? ਜੇ ਗਿਆਰਾਂ ਸੌ ਹੈ, ਪੰਜ ਸੌ ਤਾਂ ਕੱਢੂਗੀ ਹੁਣ।
ਹੂੰ ਕੱਢਤੀ ਹੋਣੀ ਪੰਜ ਸੌ ਤੋਂ ਉੱਪਰ ਕੱਢਤੀ।
ਪੰਜ ਸੌ ਇਹਨਾਂ ਨੇ ਪਰਸੋਂ ਨੂੰ ਮਾਰਨੀ, ਪੰਜ ਸੌ ਨੂੰ ਪਰਸੋਂ ਨੂੰ ਕਿ ਕੱਲ੍ਹ ਨੂੰ ਮਾਰਨੀ ਇਹਨਾਂ ਨੇ ਪੰਜ ਸੌ ਹੋਰ।
ਹਾਂ ਸਪਲਾਈ ਹਲੇ ਹਜ਼ਾਰ ਗਿਆਰਾਂ ਸੌ ਤਾਂ ਐ ਚੱਲਣੀ ਆ ਇਹ।
ਐਂ ਉਹ ਚੱਲਣੀ ਆ ਪਰਚੀ, ਆ ਜਾਣੀ ਤੈਨੂੰ ਇੱਕ ਦੋ ਦਿਨ ਚ।
ਹੂੰ
ਇੱਧਰ ਤੇ ਕਢਵਾ ਦੇ ਸਿੱਧਾ ਹੀ ਪਹੀ ਦੇ ਨਾਲ ਆਏ ਲੰਬਾ ਹੀ, ਠੀਕ ਨੀ?
ਠੀਕ ਆ।
ਕਿ ਪਹਿਲਾਂ ਉਹ ਕਢਵਾ ਦੀ ਯਾਰ, ਉਹ ਕਢਵਾ ਦੇ ਪਹਿਲਾਂ।
ਉਹ ਕਢਵਾ ਕੇ ਉਰੇ ਕਢਵਾ ਦਿੰਦੇ ਆ।
ਹਾਂ ਉਹਨੂੰ ਤਾਂ ਬੀਜ ਦੂੰਗਾ, ਠੀਕ ਨੀ? ਚਾਹੇ ਕਣਕੇ ਬੀਜ ਦੀਏ, ਠੀਕ ਨੀ ਗੱਲ?
ਹੂੰ ਇਕੱਠੀ ਹੋ ਬੀਜ ਦੇਣੀ ਕਣਕ ਉਹ ਉੱਥੇ ਉੱਥੇ ਰੂਰਾ ਜਿਹੜੀ ਹੋਈ ਲਾਹੇ ਦੀ ਉਹ ਆ।
ਹੋਰ ਕੀ, ਕਣਕ ਪੂਰੀ ਹੋ ਜਾਣੀ ਬਸ, ਮਾਰ ਕੇ ਰੂਟਾ ਵੀਟਰ ਤਵੀਆਂ ਨਾਲ ਬਾੜਨੀਆਂ ਨਹੀਂ, ਹੋਰ ਕਿਆ ਐਂ ਕਰੂੰਗੇ।
ਹਾਂ ਤੂੜੀ ਆਪਾਂ ਨੇ ਵੇਚ ਦੇਣੀ ਆਪਣੀ ਐਵੇਂ ਪਈ।
ਉੱਥੇ ਤੇ ਬਾਅਦ ਜਿਹੜਾ ਘਟ ਗਿਆ ਇੱਥੇ ਤੇ ਪਾ ਲੂੰਗੇ।
ਬੂਟਿਆਂ ਦੀ ਚੱਲ ਪਿਆ ਕੰਮ ਕਿ ਨਹੀਂ ਲਾਗੇ?
ਬੂਟਾ ਚੱਲ ਵੀ ਇੱਕ ਲਾਈਨ ਪੱਟਦੀ ਲੱਗ ਗਈ।
ਚਲੋ ਬਾਈ ਉੱਧਰ ਵੀ ਜਾ ਕੇ ਗੇੜਾ ਮਾਰ ਕੇ ਆਉਂਦੇ ਫਿਰ।
ਹਾਂ ਨਾ ਮਾਰਿਆ ਸੀ ਕੱਲ ਮੇਰੇ ਗੱਗਾ ਜਾਏ ਕਟਾਈ ਇੱਕ ਲਾਈਨ ਪੱਟਤੀ ਉਹਨਾਂ ਨੇ ਕੱਲ, ਹੱਥ ਕਰਿਆ ਤਾਂ ਅੱਜ ਬਾਹਰ ਹੋ ਗਿਆ, ਸਮਝ ਲਾ ਅੱਜ ਬਾਹਰ ਹੋ ਗਿਆ।
ਜਾਏ ਚੱਲ ਵੀ ਪਟਾਈ ਸ਼ੁਰੂ ਹੋ ਗਈ ਹੈ। ਹੂੰ ਹੂੰ ਹੂੰ
ਕੱਲ ਉਹਨਾਂ ਨੇ ਕਹਿੰਦਾ ਸ਼ੁੱਕਰਵਾਰ ਨੂੰ ਅਸੀਂ ਹੱਥ ਕਰਨਾ, ਮੈਂ ਕਰ ਲਓ ਭਾਈ, ਪੈਸੇ ਦੇ ਗਏ ਉਹ ਥੋੜੇ ਬਹੁਤੇ।
ਹੂੰ ਚੱਲ ਉੱਥੇ ਵੀ ਆਪਾਂ ਨੇ ਫਿਰ ਜਵ ਜਵੀ ਆ ਕਣਕੇ ਬੀਜ ਦੇਣੀ ਉੱਥੇ ਬਾਹ ਸਵਾਰ ਕੇ ਐਨ ਪਲਟਾਵੇਂ ਮਾਰ ਕੇ।
ਹਾਂ
ਵੱਧਦੀ ਹੋਇਆ ਕਣਕ ਅ ਜਿੰਨੀ ਬੀਜ ਹੁੰਦੀ ਲਾਹੀ ਦੀ।
ਹੂੰ ਕਣਕ ਪੂਰੀ ਹੋਈ ਨਹੀਂ ਉੱਥੇ, ਰਾਉਣੀ ਕਰੇ ਪਏ ਆ, ਸਮਝ ਲਾ ਪਾਣੀ ਲਾਇਆ ਵੀ ਡਬਲ ਆ, ਢਾਈ ਕਿੱਲੇ ਵਧਣੇ ਹੀ ਐ।
ਹਾਂ ਹਾਂ ਲਾਹੀ ਦੀ। ਹੂੰ ਹਾਂ ਗਿੱਲ ਫੁੱਲ ਹੈ ਵਧਣੇ ਆ। ਹਾਂ
ਇੱਕ ਚੱਕ ਲਿਆ ਯੂਰੀਆ,
ਮੈਂ ਯੂਰੀਆ ਚੱਕ ਕੇ ਲਿਆਉਂਦਾ ਪਹਿਲਾਂ, ਮੈਂ ਉੱਥੇ ਚੱਲਿਆ ਤੂੰ ਉੱਥੇ ਨੂੰ ਆ ਜੀ ਫਿਰ ਮੈਂ।
ਪਹਿਲਾਂ ਤਾਂ ਪਾਣੀ ਚਲਵਾ ਮੇਰੇ ਨਾਲ ਜਾ ਕੇ ਉੱਥੇ, ਫੇਰ ਜਾਈ ਯੂਰੀਆ ਲੈਣ।
ਹਾਂ ਠੀਕ।
ਟੋਟੇ ਚੱਕ ਲਿਆ ਪੈਂਤੀ ਯੂਰੀਏ ਦੇ, ਘਾਟਾ ਵਾਧਾ ਫੇਰ, ਠੀਕ ਨੀ ਗੱਲ?
ਹਲੇ ਪੈਂਤੀ ਕੇ ਬਾਅਦ ਕੇ। ਹੂੰ
ਐਂ ਤਾਂ ਕਹਿੰਦੇ ਸਟੈਡੀ ਮੈਂ ਵੀ ਆਉਣੀ ਗੱਡੀ ਅੱਜ,
ਜੇ ਉਰੇ ਆ ਗਈ ਫਿਰ ਉਰੇ ਚੱਕ ਲੂੰਗੇ।
ਫੇਰ ਉਰੇ ਚੱਕ ਲਈ। ਮੈਂ ਕਿਹਾ ਉਹਨੂੰ, ਮੈਂ ਜਿੱਦਾਂ ਹੀ ਦੱਸਦੀ ਦੇ ਸਾਨੂੰ ਜਗਾ ਦੀ, ਠੀਕ ਨੀ ਗੱਲ?
ਹੂੰ ਹੂੰ
ਪਹਿਲੀ ਫਾਲ ਚ ਜਾਣੇ ਆਪਣੇ ਪੰਦਰਾਂ ਟੁੱਟੇ ਤਾਂ ਪਹਿਲੀ ਵਾਰੇ, ਇੱਕ ਪਹਿਲੀ ਵਾਰ ਪੈਣਾ ਪੰਦਰਾਂ, ਦੂਈ ਵਾਰ ਪੰਦਰਾਂ ਪੰਦਰਾਂ ਪੰਤਾਲੀ ਤੀਹ ਪੰਤਾਲੀ ਟੋਟੇ ਲੱਗਣੇ ਆਪਣੇ।
ਹੂੰ
ਪਰ ਜਵੀ ਵੀ ਹੈਗੀ ਬਾਈ, ਪੰਜਾਹ ਟੋਟੇ ਲੱਗ ਜਾਣੇ ਹਨਾ, ਜਵੀ ਜੂਵੀ ਵੀ ਹੈਗੀ ਆ, ਦੇਖ ਲੈ।
ਜ਼ਿਆਦਾ ਲੱਗੂਗੇ, ਜ਼ਿਆਦਾ ਲੱਗੂਗੇ। ਹੂੰ ਚੱਲ ਦੇਖਦੇ ਆ। ਠੀਕ ਆ ਫਿਰ ਦੇਖਦੇ ਕਰਦੇ ਆ ਹੁਣ ਇੱਧਰ ਮੈਂ ਬਾਲ ਮੈਨੇ ਹਨਾ।
ਹੈਂ ਹੋਰ ਕਿਆ ਬਾਅਦ ਇਹਨੂੰ ਹੋਰ ਕਿਆ।
ਬਾਅਦ
ਬਾਅਦ ਨੇ ਉਹਦੇ ਪਰ ਵੀ ਸਪਰੇਅ ਹੋਣੀ ਆ ਜਵੀ ਪਰ ਤਾਕਤ ਦੀ।
ਖੁੰਝੇ ਖਾਂਜੇ ਸਵਾਰ ਕੇ ਲੈਣੀ ਹੁਣ ਮਾੜੇ ਜਿਹੇ ਇਹਦੇ। ਉਹ ਡੌਲ ਨਾ ਜਿਹੜੀ ਲਾਗ ਪਾਈ ਉਹਨੂੰ ਬਾਅਦ ਹੀ ਹੁਣ ਕੋਈ ਛੱਡੀ ਨਾ ਹੁਣ।
ਖੂੰਜੇ ਦਾ ਸੁਪਰ ਸੀਡਰ ਨੇ ਲੈਣਾ, ਐਨ ਜੜ ਤੱਕ ਚੱਕ ਦੇਣਾ ਮੈਂ।
ਹਾਂ, ਜੜ ਤੱਕ ਐਂ ਚੱਕਦੀ ਆਪਣਾ ਜਿਹੜੀ ਉਹ ਪਰਲੇ ਪਾਸੇ ਕੈਰਾ ਜਿਹਾ ਪਾਇਆ ਵਿਆ, ਫਿਰ ਗੈਲੇ ਸੁਆਗੇ ਨਾਲ ਗਿੱਲ ਗੁੱਲ ਜੀ ਰਾਜੂ ਦੀ ਛੋਟਾ ਜੀ ਹਜੇ ਤਾਂ ਖਾਲ ਜੀ ਉਹ ਹੈ।
ਹੂੰ ਹੂੰ ਹੂੰ
ਠੀਕ ਨਹੀਂ ਗੱਲ? ਕਰਦੇ ਕੰਮ ਸਾਲੇ ਬੱਦਲ ਜੇ ਨਿਕਲਣ ਲੱਗ ਗਿਆ ਵੀ ਰੱਜ।
ਪਾਣੀ ਵੀ ਲਾ ਦੇ ਇੱਥੇ।
ਪਾਣੀ ਤਾਂ ਐਂ ਤਾਂ ਕੁਝ ਨਹੀਂ ਹੁੰਦਾ। ਪੰਮੇ ਨੂੰ ਪੁੱਛਦਾ ਮੈਂ ਕਿਆ ਕਹਿੰਦਾ, ਕਹਿੰਦਾ ਮੌਸਮ ਤਾਂ ਸਾਫ਼ ਹੀ ਆ ਕਹਿੰਦਾ।
ਉਹ ਕਿਤੇ ਨਹੀਂ, ਪੰਜ ਚਾਰ ਦਿਨ ਲੰਘ ਗਏ, ਇੰਨੇ ਨੂੰ ਬੱਤ ਆ ਜਾਣੇ ਉਹ।
ਹੋਰ ਕਣਕ ਬਹੁਤ ਕੰਮ ਦੀ ਚਮਕਦੀ ਜਿੱਥੇ ਪਾਣੀ ਲੱਗਦਾ, ਐਂ ਸਾਈਡ ਚਮਕਦੇ ਸਾਲੇ
ਉਹ ਤਾਂ ਚਮਕਣੇ ਆ ਹੁਣ ਤਾਂ ਚਮਕਣੇ। ਉਹ ਪਾਣੀ ਮੰਗਦੀ ਵੀ ਤੀ, ਕਿਉਂਕਿ ਆਪਾਂ ਨੇ ਵਾਹ ਕੇ ਪਹਿਲਾਂ ਪਹਿਲਾਂ ਬੀਜੀ ਆ ਉਹ।
ਕਮਲਾਉਂਦੀ ਯਾਰ ਦੁਪਹਿਰੇ ਨੂੰ।
ਆਪਾਂ ਨੇ ਕੱਦਾ ਜੀਰੀ ਵਾਲਾ ਪਾਣੀ ਲੱਗਿਆ ਹੋਇਆ, ਹੁਣ ਤਾਂ ਪਾਣੀ ਉਹਨੇ ਮੰਗਣਾ ਹੀ ਤਾਂ ਫੇਰ।
ਹੋਰ ਪਾਣੀ ਮੰਗਦੀ ਆ ਉਹ।
ਹੁਣ ਨਹੀਂ, ਹੁਣ ਨੂੰ ਆਪਾਂ ਜੇ ਪਹਿਲੀ ਕਣਕ ਜੰਮੇ ਆਉਂਦੀ
ਕਾਲੀ ਹੋ ਗਈ ਸਾਲੀ, ਆ ਜਿਹੜਾ ਥੱਲੇ ਪਹਿਲਾਂ ਡਾਇਆ ਪਿਆ ਉਹ ਵੀ ਹੁਣੀ ਲੱਗਣਾ, ਕਾਲੀ ਹੋਈ ਪਈ ਐ।
ਲੱਗਣਾ। ਹੋਰ ਤਿੰਨ ਤਿੰਨ ਥੈਲੇ ਪੈ ਲਏ ਹੁਣ ਤਾਂ।
ਹੋਰ ਪਰ ਪਾਣੀ ਨਹੀਂ ਹੈਗੀ, ਲਿਸ ਭੋਰਾ ਉਹਦੇ ਚ ਲਿਸ ਵੀ ਨਹੀਂ ਹੈਗੀ ਪਾਣੀ ਦੀ।
ਹੂੰ
ਪਾਣੀ ਗੈਲ ਦੀ ਗੱਲ ਖਤਮ। ਹੁਣ ਗਾਰਾ ਜਿਹਾ ਹੀ ਰਹਿਣਾ ਉਹ ਪੰਜ ਸੱਤ ਦਿਨ।
ਆ ਤਾਂ ਜਮਾ ਹੀ ਗਾਰਾ ਯਾਰ, ਆ ਤਾਂ ਜਮਾ ਹੀ।
ਆ ਵੀ ਬਹੁਤ ਗਾਰਾ ਤਾ, ਜੇ ਨਾ ਪਾਉਂਦਾ ਤੂੰ ਕਿੱਥੇ ਆਉਣਾ ਤਾਂ ਵੱਤ ਹੀ ਨੇ ਯਾਰ ਹਨਾ।
ਹਾਂ ਲੈ, ਇਹ ਤਾਂ ਬਈ ਗਾਰਾ ਹੀ ਪਿਆ ਜਮਾ ਹੀ। ਲੈ, ਇਹਦੇ ਚ ਕਣਕ ਪਿਆ ਹਾਂ ਕਾਹਨੂੰ ਗੰਨੇ ਨੂੰ?
ਹੋਰ ਇਹਨੂੰ ਪਾਣੀ ਤਾਂ ਨਹੀਂ ਛੱਡਣਾ ਹੈਗਾ, ਘੱਟ ਕੇ ਲਾ ਦਿਓ ਦੋ ਦਿਨ। ਹਾਂ
ਨਾ ਨਾ, ਹੁਣ ਨਹੀਂ ਪਾਣੀ ਲੱਗਣਾ, ਪਰਚੀਆਂ ਨਹੀਂ ਆਉਣੀਆਂ ਹੈਗੀਆਂ ਹੁਣ, ਨਹੀਂ ਟਰੈਕਟਰ ਨਹੀਂ ਤੋਰਨਾ, ਵਿੱਚ ਕੱਢਣਾ ਨਹੀਂ ਉਹ।
ਹਾਂ, ਆਹ ਘੜਨਾ ਵੀ ਹੈ, ਉਹ ਬਥੇਰਾ ਪਾਣੀ ਲਾਇਆ ਵਾ ਹੁਣ ਤੇ ਰਹਿਣ ਦੇ ਹੁਣ, ਛੱਡ ਪਰ ਬਥੇਰਾ ਲੱਗਿਆ ਪਿਆ।
ਆਹ ਵਾਹ ਕੇ ਮੈਂ ਸਵਾਰ ਕੇ ਫਰੀਦੇ ਚ ਰੇਹ ਜੇ ਦੇਸੀ ਮਿਲ ਗਿਆ ਚੱਕ ਕੇ ਪਾ ਦੇਣਾ ਕਿਤੇ ਤੇ ਫਿਰ ਲੈਣਾ ਉਹ
ਗੁੱਜਰਾਂ ਤੇ ਹੀ ਮਿਲਣਾ, ਹੋਰ ਕਿਸੇ ਦਿਨ ਨਹੀਂ ਮਿਲਣਾ ਤੈਨੂੰ।
ਗੁੱਜਰਾਂ ਤੇ ਜਾਂ ਕਿਸੇ ਆਪਣਾ ਉਹ ਤੇ ਮਿਲ ਜਾਣਾ। ਮੁੰਡੇ ਨੂੰ ਪੁੱਛੂੰਗਾ ਮੈਂ ਭੈਣੀ ਵਾਲੇ ਨੂੰ,
ਆਹੋ
ਉਹਦੇ ਜਾਂਟੀ ਨਾ ਤੂੰ, ਜੇ ਉਹਨਾਂ ਤੇ ਮਿਲ ਗਿਆ ਉਹਨਾਂ ਤੇ ਟਰਾਲੇ ਪਾ ਲੂੰਗੇ ਚੱਕ ਕੇ ਪੰਜ ਦਸ ਪੰਦਰਾਂ ਜਿੰਨੇ ਪਏ।
ਹਾਂ। ਹੋਰ ਇੱਕ ਗੱਲ ਹੋਰ ਆ ਯਾਰ, ਆਪਣੇ ਪਿੰਡ ਲਫਾਫਾ ਬਹੁਤ ਹੋ ਗਿਆ ਮੂਰੇ ਪਿੰਡ ਸਟੈਡੀ ਕੋਲ, ਦੇਖਿਆ ਕਿੰਨਾ ਪਿਆ ਗੰਦ ਕਿੰਨਾ ਦੱਸ।
ਹੂੰ
ਪਿੰਡ ਮਾ ਪਿੰਡ ਦੇ ਮੂਹਰੇ ਪਹਿਲਾਂ ਗੰਦ ਪਾਦਾ ਮੱਥੇ ਅਗਲਾ ਯਾਰ। ਆਪਣੇ ਘਰ ਦੇ ਘਰ ਹੀ ਲਫਾਫਾ ਫੂਕਣਾ ਚਾਹੀਦਾ ਉਹ ਹੈ ਕਿ ਨਹੀਂ? ਸਭ ਆਪਣੇ ਫੂਕਦੇ ਹੀ ਆ ਲਫਾਫੇ ਖੜਾ ਘਰਾਂ, ਕੋਈ ਗਿੱਠੀ ਲਾ ਲਓ, ਕੋਈ ਖੜਾ ਉਹ ਆਉਂਦਾ ਏ ਢੋਲ ਜਾ ਹੁੰਦਾ ਛੋਟਾ ਜਿਹਾ ਲੋਹੇ ਦਾ, ਉਹ ਮੈਂ ਲਫਾਫੇ ਸਿੱਟ ਜਾ ਉੱਥੇ ਅੱਗ ਲਾ ਦੋ, ਜਲ ਗਏ, ਖਤਮ ਆ ਸਾਰਾ ਗੰਦ ਮੰਦ।
ਹੂੰ ਆਹੋ, ਪਿੰਡ 'ਚ ਤਾਂ ਫਿਰ ਔਖਾ ਹੁੰਦਾ ਮਾਹੌਲ।
ਹੁਣ ਯਾਰ ਹੁਣ ਸਾਜਦਾ ਨਹੀਂ, ਪਿੰਡ ਦਾ ਨਾਮ ਨਿਕਲਦਾ ਇਹਦੇ ਮਾਂ ਵੀ ਮਾਲਾਂ ਦੇ ਮੂਹਰੇ ਦੇਖੋ ਗੰਦ ਕਿੰਨਾ ਪਿਆ ਹੈ ਕਿ ਨਹੀਂ?
ਆਹੋ ਹਰ ਹੂੰ ਹੂੰ
ਗੰਦ ਨਹੀਂ ਚਾਹੀਦਾ ਇੱਕਣਾ ਪਾਉਣਾ ਇਹਨੂੰ। ਹੁਣ ਹੈ ਇੱਧਰਲੇ ਪਾਸੇ ਆਪਣੇ ਕਿਤੇ ਹੈ ਨਹੀਂ ਯਾਰ ਇੰਨਾ,
ਫਰੰਟ 'ਚ ਪਿਆ ਮੂਰੇ।
ਮੂਹਰੇ ਫਰੰਟ 'ਚ ਪਿਆ ਇਹ, ਇਹਨੂੰ ਫੂਕੀ ਜਾਓ ਯਾਰ ਮਾੜਾ ਮੋਟਾ।
ਹੂੰ
ਪਰਲੇ ਮੋੜ ਪਰ ਉਰਲੇ ਮੋੜ ਪਰ ਹੈ, ਗੱਲ ਕੁਛ ਨਹੀਂ ਹੈਗੀ। ਸਬਜ਼ੀ ਦਾ ਪਲਾਸਟਿਕ ਦੇ ਲਿਫਾਫੇ 'ਚ ਆਉਣੀ ਹੈ, ਕੋਈ ਦਾਲ ਦਾਲ ਲਿਆਉਣੀ ਉਹ ਵੀ ਪਲਾਸਟਿਕ ਦੇ ਲਿਫਾਫੇ ਮਤ ਮਿਲਣੀ ਤੁਹਾਨੂੰ। ਤੁਸੀਂ ਕੀ ਕਰਦੇ ਆ, ਚੱਕ ਕੇ ਇਕੱਠੇ ਕਰਕੇ ਉੱਥੇ ਸਿੱਟ ਦੇਣੇ ਉੜਨੇ ਨੂੰ, ਉੜ ਉੜ ਕੇ ਖੇਤਾਂ 'ਮ ਜਾਂਦੇ ਆ ਯਾਰ। ਗੰਦ ਨਹੀਂ ਵਧੀਆ ਲੱਗਦਾ ਜਿਹੜੇ, ਠੀਕ ਨਹੀਂ ਗੱਲ? ਸਾਫ ਸਫਾਈਆ ਚਾਹੀਦਾ।
ਆਹੋ, ਪਿੰਡ ਆਪਣਾ ਹੀ ਆ ਕਿਹੜਾ ਵਾ।
ਪਿੰਡ ਆਪਣਾ ਹੀ ਹੈ, ਸਭ ਨੇ ਨਿਕਲਣਾ ਉੱਥੇ ਨੂੰ, ਹੈ ਕਿ ਨਹੀਂ?
ਹੂੰ ਸਾਰੇ ਪਿੰਡ।
ਅਗਲਾ ਕਹਿੰਦਾ ਉਹ ਮਾਲਾ ਮੂਹਰੇ ਦੇਖ ਕਿੰਨਾ ਗੰਦ ਪਿਆ। ਉਹ ਲਿਫਾਫਾ ਬਾਈ ਘਰੇ ਫੂਕੀ ਜਾਓ, ਤੁਹਾਡੇ ਮੂਹਰੇ ਹੱਥ ਬੰਨ ਕੇ ਬੇਨਤੀ ਹੈ, ਲਿਫਾਫਾ ਨਾ ਉੱਥੇ ਸਿੱਟੋ, ਠੀਕ ਨਹੀਂ ਗੱਲ?
ਆਹੋ
ਆਪਣਾ ਘਰੇ ਆਪਣਾ ਖਤਮ ਕਰੀ ਜਾਓ ਉਹਨੂੰ, ਅੱਗ ਲਾਓ ਥੋੜਾ, ਜਦੋਂ ਚੁੱਲ੍ਹੇ 'ਮ ਜਲ ਜਾਂਦਾ ਉਹ।
ਆਹੋ, ਆਪਣਾ ਵੀ। ਹੂੰ
ਨਹੀਂ ਭਾਂਡਾ ਰੱਖ ਲਓ ਕਿਸੇ ਪਰ, ਸਿਲੰਡਰ ਆ ਵੀ ਚੁੱਲ੍ਹਾ ਬਾਲਦਾ ਨਹੀਂ ਕੋਈ, ਕੋਈ ਪੀਪਾ ਜਿਹਾ ਲੈ ਕੇ ਰੱਖ ਲਓ, ਮੈਂ ਫਿੱਟੀ ਜਾਓ, ਸਾਰਿਆਂ ਨੂੰ ਅੱਗ ਲਾ ਦਿਓ ਪੰਜ ਚਾਰ ਦਿਨ ਬਾਅਦ।
ਆਹੋ, ਆਪਣਾ ਵੀ ਸਾਂਭ ਕੇ ਰੱਖ ਲੋ ਵੀ ਬਾਅਦ ਬਾਅਦ ਮੈਂ ਆਪਣਾ ਜਾਲ ਨਾ ਜਾਲ ਦੋ ਉਹਨੂੰ ਬਾਈ, ਵੀ ਮੂਰੇ ਨਾ ਗੇਰੋ ਪਿੰਡ ਦੇ।
ਹੋਰ ਕਿਆ, ਪਿੰਡ ਦੇ ਮੂਹਰੇ ਨਾ ਸਿੱਟੋ ਯਾਰ, ਗੰਦ ਬੁਰਾ ਲੱਗਦਾ ਹੈ, ਹੈ ਕਿ ਨਹੀਂ
ਅਗਲਾ ਹੁਣ ਹਰੇਕ ਦੇ ਆਉਂਦੇ ਆ, ਬਾਹਰ ਦੇ ਵੀ ਬੰਦੇ ਆਉਂਦੇ ਆ।
ਯਾਰ? ਹਰੇਕ ਦੇ ਰਿਸ਼ਤੇਦਾਰਾਂ ਦੇ ਬਾਹਰ ਸੜਕ 'ਤੇ ਚੱਲਦੀ ਆ, ਅਗਲਾ ਕਹਿੰਦਾ ਕਿੰਨਾ ਗੰਦ ਪਿਆ ਮਾਲਾਂ ਦੇ ਮੂਹਰੇ।
ਹਾਂ, ਪਿੰਡ ਦੇ ਮੂਹਰੇ ਨਾਲ।
ਸਭ ਨੂੰ ਇਦਾਂ ਹੀ ਚਾਹੀਦਾ ਬਾਈ, ਆਪਣਾ ਘਰਾਂ ਹੀ ਘਰ ਦਾ ਘਰ ਦੇ ਵਿੱਚ ਲਿਫਾਫਾ ਫੁੱਕੀ ਜਾਓ।
ਹੂੰ ਵੀ ਮਾੜਾ ਜਿਹਾ ਬਾਈ ਜਿੰਨੀ ਆਪਾਂ ਸਫਾਈ ਰੱਖੂਗੇ ਵਧੀਆ ਹੀ ਆ, ਹੈ ਕਿ ਨਹੀਂ?
ਹਾਂ ਨਾ ਠੀਕ ਹੈ ਗੱਲ। ਹੋਰ ਸਾਲਾ ਗੂੜੇ ਚ ਹੋਣ ਲੱਗ ਗਿਆ ਹੈ।
ਕੋਈ ਵੀ ਪਿੰਡ ਆ ਚਾਹੇ ਆਪਣਾ ਪਿੰਡ ਵੀ ਨਹੀਂ ਚੁੱਕ, ਜਿਹੜਾ ਮਰਜ਼ੀ ਪਿੰਡ ਹੋਵੇ, ਸ਼ਹਿਰ ਹੋਵੇ, ਵੀ ਇਹ ਗੰਦ ਚਾਹੀਦਾ ਨਹੀਂ, ਸਫਾਈ ਰੱਖੂਗੇ ਤਾਂ ਹੀ ਬਿਮਾਰੀਆਂ ਵੱਧਦੀਆਂ ਜ਼ਿਆਦਾ।
ਆਪਣਾ ਪਿੰਡ ਕਾ ਜਿਹੜਾ ਮਰਜ਼ੀ ਹੋਵੇ, ਸ਼ਹਿਰ ਹੋਵੇ, ਚਾਹੇ ਕੁਝ ਵੀ ਹੈ, ਚਾਹੀਦਾ ਨਹੀਂ ਗੰਦ, ਤਾਂ ਹੀ ਬਿਮਾਰੀਆਂ ਵੱਧਦੀਆਂ ਆ। ਡੇਂਗੂ ਸਾਲੇ ਤਾਂ ਹੀ ਹੁੰਦੇ ਆ, ਕਿਸੇ ਨੂੰ ਬੁਖਾਰ ਚੜਦਾ, ਕਿਸੇ ਨੂੰ ਕੁਝ ਚੜਦਾ।
ਹੂੰ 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 ਗੰਦਗੀ ਕਰਕੇ ਹੀ ਹੋ ਜਾਂਦਾ ਇਹ।
ਹਾਂ ਫਿਰ ਦੇਖਾ ਹੁਣ ਜਾਇਆ ਮੈਂ ਫਿਰ
ਆਹੋ, ਜਾਇਆ ਤੂੰ ਉੱਥੇ ਉਹਨਾਂ ਦੇ ਮੱਥਾ ਟੇਕ ਕੇ ਆ ਜੀ ਬਸ ਫਿਰ।
ਹੈਂ, ਮੈਂ ਤਾਂ ਫਿਰ ਉੱਥੇ ਨੂੰ ਆਉਂਗਾ।
ਖਾਇਆ ਚਾਹ ਪਕੌੜਾ ਪੰਮੇ ਨਾਲ ਹੀ ਉੱਥੇ ਹੋਣੇ।
ਹੂੰ ਬੰਮਾ ਤਾਂ ਰੱਜਿਆ ਪਿਆ ਪਕੌੜਿਆਂ ਨਾਲ, ਪਹਿਲਾਂ ਵੀ ਖਾ ਕੇ ਆਏ ਆਨੰਦ ਛੱਕ ਲਾ ਕੇ। ਆਹੋ ਅੱਜ ਫੇਰ ਆ ਦੋ ਪਾਸੇ ਪਕੌੜੇ, ਦੋ ਪਾਸੇ ਜਾ ਦੋ ਦੋ ਖਾ ਕੇ ਆਉਂਗਾ। ਦੋ ਦੋ ਦੋ, ਇੱਕ ਇੱਕ ਪਾਸੇ ਪਕੌੜੇ ਖਾ ਲੂ, ਇੱਕ ਪਾਸੇ ਰੋਟੀ ਖਾ ਲੂ।
ਲੈ ਖਾਣਾ ਹੀ ਕੁਛ ਨਹੀਂ ਇੰਨੇ ਤਾਂ ਤੂੰ ਰੱਜ ਲਿਆ ਅਮਰੂਦਾਂ ਨਾਲ, ਚਾਰ ਪੰਜ ਤਾਂ ਅਮਰੂਦ ਖਾ ਗਿਆ।
ਲੈ ਤਾਂ ਖਾਣੇ ਤੂੰ ਖਾ ਲਾ, ਜਾਂ ਵੀ ਚਾਰ ਪੰਜ ਆ ਗਏ ਜੀ ਬਾ ਖਾ ਲਾ।
ਨਾ ਮੈਂ ਨਹੀਂ ਖਾਣੇ, ਤੂੰ ਹੀ ਖਾਈ ਜਾ।
ਇਹਦਾ ਬਹੁਤ ਵਧੀਆ ਚੀਜ਼ ਹੈ, ਇਹ ਸਭ ਤੋਂ ਵਧੀਆ ਚੀਜ਼ ਮਰੂੰਦ ਹੈ।
ਨਾ ਲਾ ਦੇ ਦੇ ਫਿਰ ਇੱਕ।
ਹਾਂ ਹਲੇ ਬਰਗਰ ਖਾਈ ਜਾਊਗੇ, ਆ ਚੀਜ਼ਾਂ ਖਾਣੇ ਵਾਲੀਆਂ ਫੇਰ ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਆਹੋ, ਕਿਸੇ ਤੋੜ ਕੇ ਲੈ ਮੰਡ ਚੋਂ ਹੀ ਮੰਗਾ ਹਾਲੇ ਮਿਲੇ ਨਹੀਂ ਗੱਲ, ਉਰਲੇ ਤੋਂ ਤੋੜ ਕੇ ਲਿਆਇਆ ਹੋਣਾ।
ਮਨ ਤੇ ਹੀ ਤੁਹਾਨੂੰ ਕਿਆ ਮਿਲਣੇ ਆ, ਪਰਲੇ ਤੇ ਲਿਆਇਆ ਮੈਂ, ਜਿਹੜਾ ਵੀ ਨਾਲੇ ਬੂਟਾ ਖੜਾ। ਅਜੇ ਤਾਂ ਹੋਰ ਲੱਗੇ ਪਏ ਤੇ ਐਨ ਮੈਂ ਇੱਕ ਹੋਰ ਆ ਜਾ ਗੇਜਮਾ ਆਹ ਵੀ ਖਾ ਲੈਣਾ ਮੈਂ ਦੇਖਦਾ ਜਾਂਦੇ ਜਾਂਦੇ ਨੇ।
ਕੱਲ ਖਾ ਲਾ ਮੈਂ ਬਾਅਦ।
ਹਲੇ ਤਾਂ ਮਿੱਠਾ ਹੀ ਬਹੁਤ ਹੈ, ਹੈਨਾ, ਬਹੁਤ ਮਿੱਠੇ ਹੈ।
ਹੂੰ ਹੂੰ ਨਾ ਬਾਮਾ ਇੰਨੇ ਜਾ ਫਿਰ ਜਾ ਨੂੰ
ਬਾਹਰ ਹੁਣ ਮੇਰੀ ਗੱਲ ਸੁਣ, ਇੱਕ ਫੱਟਾ ਚੱਕਣਾ ਪਾਸੀ ਤੇ ਪਰ ਉੱਥੇ ਤੇ ਥ੍ਰੈਸ਼ਰ ਦਾ ਫੱਟਾ ਚੱਕਣਾ, ਜੇ ਸ਼ਾਮ ਸ਼ਾਮ ਨੂੰ ਟਾਈਮ ਲੱਗ ਗਿਆ।
ਥ੍ਰੈਸ਼ਰ ਵਾਲਾ। ਠੀਕ ਆ,
ਤਵੀਆਂ ਧੋ ਕੇ ਉੱਥੇ ਅੰਦਰ ਬਾੜੀਆਂ, ਤਵੀਆਂ ਦਾ ਆਪਣੇ ਕੋਲ ਕੰਮ ਨਹੀਂ ਹੈਗਾ। ਜੇ ਪਾਉਣੀਆਂ ਪਈਆਂ ਆਪਾਂ ਛੂਟੀਆਂ ਪਾ ਲੂੰਗੇ, ਠੀਕ ਹੈ ਨਾ, ਫੋਨ ਨਾ ਪਾ ਲੂੰਗੇ।
ਠੀਕ ਹੈ, ਠੀਕ ਹੈ। ਆਹੋ ਚੱਲ ਠੀਕ ਆ ਫਿਰ, ਮੈਨੂੰ ਵੀ ਪਾਉਣ ਨੂੰ।
ਚੰਗਾ ਫਿਰ, Bye bye.
ਠੀਕ, ਬਾਏ, ਓਕੇ, ਟਾਟਾ। ਬਾਹਰ ਰਹਿ ਗਿਆ ਬਾਈ ਇੱਧਰ, ਇਹਨੂੰ ਪਾ ਕੇ ਆਪਾਂ ਵੀ ਚੱਲਦੇ ਆ। ਮਿਲਦੇ ਆ ਜੀ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।